ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਵੀ ਸਾਰੀਆਂ ਬਹੁਤ ਟਰੈਂਡੀ ਨੇ, ਐਕਸਕਲੂਸਿਵ ਨੇ। ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸੂਟ ਕਿਵੇਂ ਦੇ ਐਡ ਕੀਤੇ ਨੇ। ਇਹ ਬਹੁਤ ਹੀ ਪਿਆਰਾ ਰਿਓਨ ਤੇ ਕਾਟਨ ਦੀ ਨਾਲ ਪ੍ਰਿੰਟਡ ਸ਼ਰਟ, ਬਾਟਮ ਜਿਹੜਾ ਆਏਗਾ ਉਹ ਰਿਓਨ ਦਾ ਆਏਗਾ ਫੈਬਰਿਕ ਜਿਹੜਾ। ਸ਼ਰਟ ਤੁਹਾਨੂੰ ਲਗਭਗ ਦੋ ਮੀਟਰ ਦੀ ਵੱਡੇ ਪਰ ਦੀ ਮਿਲੇਗੀ, ਬਾਟਮ ਦੋ ਮੀਟਰ ਦਾ ਮਿਲੇਗਾ ਵੱਡੇ ਪਰ ਦਾ। ਸਾਢੇ ਪੰਜ ਸੌ ਰੁਪਏ ਦਾ ਰੇਟ ਹੈ। ਬਾਟਮ ਤੇ ਤੁਸੀਂ ਦੇਖ ਸਕਦੇ ਹੋ ਕਿ ਬੜਾ ਪਿਆਰਾ ਕੱਟ ਵਰਕ ਹੋਇਆ, ਪਲਾਜ਼ੋ ਸਟਾਈਲ ਦਾ ਬਾਟਮ ਮਿਲੇਗਾ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸਾਢੇ ਪੰਜ ਸੌ ਦਾ ਰੇਟ ਹੈ। ਸੂਟ ਬਹੁਤ ਸੋਹਣੇ ਨੇ, ਅਫੋਰਡੇਬਲ ਰੇਟ ਹੈ, ਗਰਮੀਆਂ ਲਈ ਸਪੈਸ਼ਲ ਸੂਟ ਨੇ। ਟੌਪ, ਬਾਟਮ ਐਂਡ ਦੁਪੱਟਾ ਤਿੰਨ ਪੀਸਾਂ ਦੇ ਵਿੱਚ ਬਹੁਤ ਹੀ ਪਿਆਰਾ ਸਮਰ ਕਲੈਕਸ਼ਨ ਆਈ ਹੈ ਅਲਰਬੀਹਾ ਬ੍ਰਾਂਡ ਵੱਲੋਂ। ਡਿਜੀਟਲ ਪ੍ਰਿੰਟਡ ਤੁਹਾਨੂੰ ਬਹੁਤ ਹੀ ਪਿਆਰੀ ਕੈਮਰਿਕ ਕਾਟਨ ਵਿੱਚ ਟੌਪ ਦਾ ਫੈਬਰਿਕ ਮਿਲੇਗਾ। ਬਹੁਤ ਹੀ ਪਿਆਰਾ ਸੈਲਫ ਪ੍ਰਿੰਟ ਦੇ ਨਾਲ, ਸੈਲਫ ਡਿਜੀਟਲ ਪ੍ਰਿੰਟ ਦੇ ਨਾਲ ਪਿਓਰ ਕੈਮਰਿਕ ਕਾਟਨ ਦਾ ਬਾਟਮ ਮਿਲੇਗਾ ਤੇ ਡਿਜੀਟਲ ਪ੍ਰਿੰਟ ਦੇ ਨਾਲ ਹੀ ਪਿਓਰ ਕੈਮਰਿਕ ਕਾਟਨ ਦਾ ਤੁਹਾਨੂੰ ਦੁਪੱਟਾ ਮਿਲੇਗਾ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ, ਦੁਪੱਟਾ ਵੀ ਤੁਹਾਨੂੰ ਢਾਈ ਮੀਟਰ ਦਾ ਮਿਲੇਗਾ। ਇੱਥੇ ਜਿਹੜਾ ਕਿ ਸੂਟ ਹੈ, ਇਹਦੇ ਵਿੱਚ ਤੁਸੀਂ ਅਗਰ ਇੱਕ ਸੂਟ ਬਾਈ ਕਰਦੇ ਹੋ ਇਹ ਵਾਲਾ, ਤੁਹਾਨੂੰ ਉਹ ਮਿਲੇਗਾ ਛੇ ਸੌ ਨੱਬੇ ਦੇ ਵਿੱਚ, ਤੇ ਜੇਕਰ ਤੁਸੀਂ ਦੋ ਸੂਟ ਬਾਈ ਕਰਨਾ ਚਾਹੁੰਦੇ ਹੋ ਤੇ ਉਹ ਤੁਹਾਨੂੰ ਬਾਰਾਂ ਸੌ ਵੀਹ ਰੁਪਿਆਂ ਦੇ ਵਿੱਚ ਮਿਲ ਜਾਣਗੇ। ਇੱਕ ਸੂਟ ਬਾਈ ਕਰਨਾ ਚਾਹੁੰਦੇ ਹੋ, ਵਨ ਸੂਟ ਦੀ ਤੁਸੀਂ ਰਿਕੁਆਇਰਮੈਂਟ ਹੈ ਤੇ ਛੇ ਸੌ ਨੱਬੇ, ਜੇਕਰ ਟੂ ਬਾਈ ਕਰਨਾ ਚਾਹੁੰਦੇ ਹੋ ਤੇ ਬਾਰਾਂ ਸੌ ਵੀਹ। ਸ਼ਿਪਿੰਗ ਚਾਰਜਸ ਫ੍ਰੀ ਹੈ। ਰੰਗ ਇਹਦੇ ਵਿੱਚ ਲਗਭਗ ਛੱਬੀ ਸਤਾਈ ਹੈਗੇ ਨੇ। ਬਿਲਕੁਲ ਸ਼ਿਪਿੰਗ ਚਾਰਜਸ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਰੰਗ ਜਿਹੜੇ ਨੇ ਨਿੱਕੀ ਬੂਟੀ ਵਾਲੇ, ਵੱਡੇ ਫਲਾਵਰ ਪ੍ਰਿੰਟ ਵਾਲੇ ਹੈਗੇ ਨੇ। ਬਾਟਮ ਜਿਹੜਾ ਆਏਗਾ ਉਹ ਸੈਲਫ ਪ੍ਰਿੰਟ ਨਾਲ ਆਏਗਾ, ਡਿਜੀਟਲ ਪ੍ਰਿੰਟ ਹੈ ਸ਼ਰਟ, ਬਾਟਮ ਐਂਡ ਦੁਪੱਟੇ ਤੇ। ਸ਼ਰਟ ਵੀ ਪ੍ਰਿੰਟਡ ਹੈ, ਦੁਪੱਟਾ ਵੀ ਪ੍ਰਿੰਟਡ ਹੈ। ਪ੍ਰਾਈਸ ਬੜਾ ਅਫੋਰਡੇਬਲ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਟੌਪ, ਬਾਟਮ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਦਾ ਜਿਹੜਾ ਫੈਬਰਿਕ ਹੈ ਕੈਮਰਿਕ ਕਾਟਨ ਆਏਗਾ। ਗਰਮੀਆਂ ਲਈ ਸਪੈਸ਼ਲ ਹੈ, ਬਹੁਤ ਵਧੀਆ ਫੈਬਰਿਕ ਹੁੰਦਾ, ਰੇਟ ਬੜਾ ਅਫੋਰਡੇਬਲ ਹੈ ਤੇ ਸਮਰ ਸਪੈਸ਼ਲ ਕਲੈਕਸ਼ਨਾਂ ਨੇ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ ਤੇ ਸਭ ਦੀ ਚੋਇਸ ਨੂੰ ਸਾਹਮਣੇ ਰੱਖ ਕੇ ਰੰਗ ਜਿਹੜੇ ਨੇ ਐਡ ਕੀਤੇ ਗਏ ਨੇ। ਬੜੇ ਪਿਆਰੇ ਪਿਆਰੇ ਰੰਗਾਂ ਨੂੰ ਇਹਦੇ ਵਿੱਚ ਇਹ ਜਿਹੜਾ ਸੈੱਟ ਹੈ ਇਹਦੇ ਵਿੱਚ ਐਡ ਕੀਤਾ ਗਿਆ। ਬਹੁਤ ਸੋਹਣੇ ਸੂਟ ਨੇ, ਰੰਗ ਬਹੁਤ ਪਿਆਰੇ ਨੇ, ਬਹੁਤ ਹੀ ਪਿਆਰੇ ਪ੍ਰਿੰਟ ਸ਼ਰਟ, ਬਾਟਮ ਤੇ ਦੁਪੱਟਾ ਪਲੇਨ ਕਾਟਨ ਦੀ ਕਲੈਕਸ਼ਨ ਆਈਆਂ ਨੇ। ਦੁਪੱਟਾ ਤੁਹਾਨੂੰ ਇਹਦੇ ਵਿੱਚ ਹਾਫ ਸ਼ਿਫੋਨ ਦਾ ਮਿਲੇਗਾ। ਢਾਈ ਮੀਟਰ ਦੀ ਸ਼ਰਟ ਜਿਹੜੀ ਤੁਹਾਨੂੰ ਮਿਲੇਗੀ ਲਗਭਗ ਦੋ ਮੀਟਰ ਦੀ, ਪਰ ਵੱਡਾ ਬਾਰ ਹੈ, ਢਾਈ ਮੀਟਰ ਵਰਗੀ ਹੀ ਹੁੰਦੀ ਹੈ। ਬਾਟਮ ਢਾਈ ਮੀਟਰ ਦਾ, ਦੁਪੱਟਾ ਢਾਈ ਮੀਟਰ ਦਾ ਤੇ ਛੇ ਸੌ ਚਾਲੀ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਫ੍ਰੀ ਨੇ। ਪਿਓਰ ਕਾਟਨ ਤੇ ਰਿਓਨ ਮਿਕਸ ਦਾ ਪ੍ਰਿੰਟਡ ਸ਼ਰਟ ਆਏਗੀ, ਜਿਹਦੀ ਕਿ ਲੈਂਥ ਤੁਹਾਨੂੰ ਚੁਤਾਲੀ ਤੱਕ ਮਿਲ ਜੇਗੀ। ਪਲੇਨ ਬਾਟਮ ਹੈ, ਪਲੇਨ ਦੁਪੱਟਾ। ਦੁਪੱਟਾ ਜਿਹੜਾ ਉਹ ਤੁਹਾਨੂੰ ਹਾਫ ਪਿਓਰ ਦਾ ਮਿਲੇਗਾ। ਛੇ ਸੌ ਚਾਲੀ ਇਹਦਾ ਰੇਟ ਹੈ। ਬਹੁਤ ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ ਤੇ ਸਮਰ ਸਪੈਸ਼ਲ ਕਲੈਕਸ਼ਨਾਂ ਨੇ ਇਹ ਸਾਰੀਆਂ ਦੀ ਸਾਰੀਆਂ। ਬਾਈ ਵਨ ਗੈਟ ਵਨ ਵਿੱਚ ਆਫਰ ਆਈ ਹੈ। ਅਲਰਬੀਹਾ ਬ੍ਰਾਂਡ ਵਿੱਚ ਨਵੇਂ ਪ੍ਰਿੰਟ ਐਡ ਹੋਏ ਨੇ।
ਮਸਲੀਨ ਦਾ ਤੁਹਾਨੂੰ ਕੰਬੋ ਮਿਲੇਗਾ ਅਲਟਰਬੀਹਾ ਬ੍ਰਾਂਡ ਵੱਲੋਂ। ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਨਾਲ ਮਸਲੀਨ ਦਾ, ਮਸਲੀਨ ਕਾਟਨ ਦਾ ਟੌਪ ਮਿਲੇਗਾ, ਜਿਹੜਾ ਕਿ ਇੱਕ ਮੀਟਰ ਤੇ ਇੱਕ ਪੁਆਇੰਟ ਅੱਸੀ ਮੀਟਰ ਦਾ ਹੋਏਗਾ, ਜਿਹਦੀ ਜਿਹੜੀ ਵਿਡਥ ਹੈ, ਲੰਬਾਈ ਆ, ਸੱਠ ਤੱਕ ਜਾਏਗੀ। ਤੁਸੀਂ ਉਹਨੂੰ ਆਪਣੇ ਅਕੋਰਡਿੰਗਲੀ ਸਟਿਚ ਕਰਵਾ ਸਕਦੇ ਹੋ। ਬਾਟਮ ਦਾ ਵੀ ਸੇਮ ਫੈਬਰਿਕ ਆਏਗਾ, ਮਸਲੀਨ ਕਾਟਨ ਵਿੱਚ ਸੈਲਫ ਪ੍ਰਿੰਟ ਨਾਲ ਆਏਗਾ। ਬਹੁਤ ਪਿਆਰੇ ਕਲਰ ਨੇ, ਕੰਬੀਨੇਸ਼ਨ ਬੜੇ ਸੋਹਣੇ ਨੇ। ਇਹ ਜਿਹੜੇ ਦੋ ਸੂਟ ਤੁਸੀਂ ਘੱਟੋ ਘੱਟ ਬਾਈ ਕਰਨੇ ਨੇ, ਦੋ ਸੂਟ ਤੁਸੀਂ ਬਾਈ ਕਰਨੇ ਨੇ ਸੱਤ ਸੌ ਤੀਹਾਂ ਵਿੱਚ, ਅਤੇ ਜੇਕਰ ਤੁਸੀਂ ਚਾਰ ਸੂਟ ਬਾਈ ਕਰਨਾ ਚਾਹੁੰਦੇ ਹੋ, ਉਹ ਤੁਹਾਨੂੰ ਮਿਲ ਜਾਣਗੇ ਸਿਰਫ ਤੇ ਸਿਰਫ ਬਾਰਾਂ ਸੌ ਰੁਪਿਆਂ ਦੇ ਵਿੱਚ। ਦੋ ਸੂਟ ਮਿਨੀਮਮ ਕਰਨੇ ਨੇ, ਦੋ ਸੂਟ ਤੁਸੀਂ ਕਰਨੇ ਹੋ ਤਾਂ ਸੱਤ ਸੌ ਤੀਹ, ਅਤੇ ਜੇਕਰ ਤੁਸੀਂ ਇੰਟਰਸਟਡ ਹੋ ਕਿ ਚਾਰ ਸੂਟ ਹੀ ਬਾਈ ਕਰਨੇ ਆ, ਤੇ ਫਿਰ ਉਹਦੇ ਲਈ ਤੁਹਾਨੂੰ ਬਾਰਾਂ ਸੌ ਰੁਪਏ ਪੇ ਕਰਨੇ ਹੋਣਗੇ। ਸ਼ਿਪਿੰਗ ਚਾਰਜਸ ਫ੍ਰੀ ਹੈ, ਹੋਮ ਡਿਲੀਵਰੀ ਅਵੇਲੇਬਲ ਹੈ ਆਲ ਓਵਰ ਇੰਡੀਆ, ਕੋਈ ਐਕਸਟਰਾ ਚਾਰਜਸ ਨਹੀਂ ਲੱਗਦੇ। Same as it is price ਆਏਗਾ ਜੋ ਇੱਥੇ ਦੱਸਦੀ ਹਾਂ। ਇਸ ਤੋਂ ਇਲਾਵਾ ਨਾ ਤਾਂ ਪ੍ਰਾਈਸ ਨਾ ਹੋਰ ਕੁਝ ਵੀ ਐਕਸਟਰਾ ਨਹੀਂ ਲੱਗੇਗਾ। ਰੰਗ ਬੜੇ ਪਿਆਰੇ ਨੇ, ਸੋਹਣੇ ਨੇ। ਸੱਤ ਸੌ ਤੀਹਾਂ ਵਿੱਚ ਦੋ ਸੂਟ, ਬਾਰਾਂ ਸੌ ਦੇ ਵਿੱਚ ਚਾਰ ਸੂਟ, ਚਾਰ ਸੂਟਾਂ ਵਾਲੀ ਆਫਰ ਹੈ। ਬੜੇ ਸੋਹਣੇ ਰੰਗ ਤੇ ਡਿਜ਼ਾਈਨ ਪੈਟਰਨ ਨੇ। ਲਖਨਵੀ ਵਰਕ ਦੇ ਨਾਲ ਬਹੁਤ ਹੀ ਪਿਆਰਾ ਤੇਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ ਸੂਟ ਆਏਗਾ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਉਹ ਚਾਰ ਨੇ, ਬਹੁਤ ਸੋਹਣੇ ਰੰਗ ਨੇ, ਪਿਆਰੇ ਡਿਜ਼ਾਈਨ ਨੇ, ਵਰਕ ਬੜਾ ਪਿਆਰਾ ਹੈ ਅਤੇ ਗਰਮੀਆਂ ਵਿੱਚ ਵੈਡਿੰਗਸ 'ਤੇ ਪਾਉਣ ਲਈ ਫੈਬਰਿਕ ਬਹੁਤ ਸੋਹਣਾ ਹੈ, ਸੁਪੀਰੀਅਰ ਕੁਆਲਿਟੀ ਦਾ। ਕੁਆਲਿਟੀ ਲਈ ਕੰਪਰੋਮਾਈਜ਼ ਅਸੀਂ ਕਦੀ ਨਹੀਂ ਕਰਦੇ ਅਤੇ ਇਸ ਲਈ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੁਪੀਰੀਅਰ ਹੈ। ਪਿਓਰ ਕਾਟਨ ਦੀ ਆਲ ਓਵਰ ਪ੍ਰਿੰਟਡ ਸੂਟ ਤੁਹਾਨੂੰ ਮਿਲੇਗਾ ਪੰਜ ਮੀਟਰ ਦਾ, ਨੌ ਸੌ ਪਝੱਤਰ ਰੁਪਏ ਦਾ ਪ੍ਰਾਈਜ਼ ਹੈ। ਮਸਲੀਨ ਦਾ ਦੁਪੱਟਾ ਮਿਲੇਗਾ, ਪੈਚ ਵਰਕ ਹੋਇਆ, ਲੈਸ ਵੀ ਲੱਗੀ ਹੋਈ ਹੈ ਦੁਪੱਟੇ ਦੇ ਸਾਈਡ। ਪੂਰਾ ਚੌੜਾ ਦੁਪੱਟਾ, ਛੋਟਾ ਜਿਹਾ ਦੁਪੱਟਾ ਨਹੀਂ ਹੈਗਾ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਤੇ ਸਾਰੇ ਹੀ ਸੂਟ ਜਿਹੜੇ ਨੇ ਉਹ ਸਮਰ ਸਪੈਸ਼ਲ ਨੇ, ਗਰਮੀਆਂ ਲਈ ਸਪੈਸ਼ਲ ਕਾਟਨ ਦੀਆਂ ਕਲੈਕਸ਼ਨਾਂ ਨੇ। ਪਾਰਟੀ ਵੇਅਰ ਕਲੈਕਸ਼ਨ ਹੈ, ਸਾਊਥ ਸਿਲਕ ਦੇ ਫੈਬਰਿਕ ਦੇ ਨਾਲ ਰਿਓਨ ਦੀ ਸਲਵਾਰ ਆਏਗੀ, ਪੰਦਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ। ਬਾਕੀ ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ, ਸੂਟ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। ਸਾਰੇ ਸੂਟ ਅਵੇਲੇਬਲ ਨੇ, ਤਾਂ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Thank you for watching my video.